ਸ਼ਾਮ ਸੁੰਦਰ। ਇਹ ਕਟਰਾ ਦੂਲੋਂ ਮੰਦਰ ਬਾਬਾ ਲਾਲ ਜੀ ਰਾਮਲੀਲਾ ਕਮੇਟੀ ਵੱਲੋਂ ਅੱਜ 36 ਸਾਲਾਂ ਤੋਂ ਭਗਵਾਨ ਰਾਮ ਦੀ ਸ਼ੋਭਾ ਯਾਤਰਾ ਰਾਮਨੌਮੀ ਦੇ ਉੱਤੇ ਨਿਕਾਲੀ ਜਾਂਦੀ ਹੈ ਔਰ 36 ਸਾਲਾਂ ਤੋਂ ਸਾਡੇ ਸਮਸਤ ਮੈਂਬਰ ਬੜੇ ਜ਼ੋਰ ਸ਼ੋਰ ਦੇ ਨਾਲ ਔਰ ਪੂਰੀ ਮਿਹਨਤ ਦੇ ਨਾਲ ਇਹ ਸ਼ੋਭਾ ਯਾਤਰਾ ਨੂੰ ਨਿਕਾਲਦੇ ਹੈ। ਔਰ ਮੇਰੀ ਸਾਰਿਆਂ ਨਾਲੋਂ ਇਹੋ ਹੀ ਅਪੀਲ ਹੈ ਕਿ ਸਨਾਤਨ ਧਰਮ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੀ ਕਿ ਸ਼ੋਭਾ ਯਾਤਰਾ 7-8 ਜਗ੍ਹਾ ਤੋਂ ਨਿਕਲਦੀ ਸੀ, ਅੱਜ ਉਹ ਸਿਰਫ ਦੋ ਜਾਂ ਤਿੰਨ ਜਗ੍ਹਾ ਤੋਂ ਨਿਕਲਦੀ ਹੈ। ਤੇ ਸਮਸਤ ਰਾਮਲੀਲਾ ਕਮੇਟੀਆਂ ਨੂੰ ਮੇਰੀ ਅਪੀਲ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈ ਕੇ ਸ਼ੋਭਾ ਯਾਤਰਾ ਨਿਕਾਲਾ ਕਰਨ, ਜਿਸ ਤੋਂ ਕਿ ਸਾਡੇ ਸਨਾਤਨ ਧਰਮ ਦੀ ਜੈ ਜੈਕਾਰ ਹੋਵੇ ਔਰ ਹਿੰਦੂ ਧਰਮ ਨੂੰ ਮਜ਼ਬੂਤੀ ਮਿਲੇ। ਤੇ ਇਹ ਸ਼ੋਭਾ ਯਾਤਰਾ ਅਤੇ ਦਿਨਾਂਕ 1 ਤਰੀਕ ਨੂੰ ਇਹ ਸ਼ੋਭਾ ਯਾਤਰਾ ਬਾਬਾ ਲਾਲ ਜੀ ਮੰਦਰ ਕਟਰਾ ਦੂਲੋ ਤੋਂ ਸਟਾਰਟ ਹੋ ਕੇ ਇਹ ਜੰਗੀ ਸ਼ਿਵਾਲੇ ਵੱਲ, ਗੰਗਾ ਰਾਮ ਸ਼ਿਵਾਲੇ ਤੋਂ ਹੋ ਕੇ ਜੰਗੀ ਸ਼ਿਵਾਲਾ, ਜੰਗੀ ਸ਼ਿਵਾਲੇ ਤੋਂ ਗੁਰੂ ਬਾਜ਼ਾਰ, ਗੁਰੂ ਬਾਜ਼ਾਰ ਤੋਂ ਸ਼ਾਸਤਰੀ ਮਾਰਕੀਟ, ਸ਼ਾਸਤਰੀ ਮਾਰਕੀਟ ਕਰਮੀ ਡਿਓਢੀ ਚੌਕ ਤੋਂ ਹੁੰਦੀ ਹੋਈ ਇਹ ਸ਼ੋਭਾ ਯਾਤਰਾ ਟੈਲੀਫੋਨ ਐਕਸਚੇਂਜ, ਬੰਬੇ ਵਾਲਾ ਖੂਹ, ਬੰਬੇ ਵਾਲਾ ਖੂਹ ਤੋਂ ਲੋਹਗੜ੍ਹ, ਲੋਹਗੜ੍ਹ ਤੋਂ ਬਾਰੋ ਬਾਰ ਹੋ ਕੇ ਇਹ ਸ਼ੋਭਾ ਯਾਤਰਾ ਮੰਦਰ ਬਾਬਾ ਲਾਲ ਜੀ ਦੇ ਕਟਰਾ ਦੂਲੋ ਦੇ ਅੰਦਰ ਸਮਾਪਤੀ ਹੋਏਗੀ। ਤੇ ਮੈਂ ਸਾਰਿਆਂ ਨੂੰ ਫਿਰ ਬਾਰ-ਬਾਰ ਇਹੋ ਹੀ ਅਪੀਲ ਕਰਨਾ ਹੈ ਕਿ ਸਨਾਤਨ ਧਰਮ ਦੀ ਰੱਖਿਆ ਵਾਸਤੇ ਸਮਸਤ ਰਾਮਲੀਲਾ ਕਮੇਟੀਆਂ ਨੂੰ ਇਹ ਅਪੀਲ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਸ਼ੋਭਾ ਯਾਤਰਾ ਨੂੰ ਅੱਗੇ ਤੋਂ ਅੱਗੇ ਵਧਾਉਣ। ਇਹਦਾ ਸਮਾਂ ਸ਼ਾਮੀ 4 ਵਜੇ ਮੰਦਰ ਤੋਂ ਸ਼ੋਭਾ ਯਾਤਰਾ ਸਟਾਰਟ ਹੋਵੇਗੀ ਔਰ ਅੰਦਾਜ਼ਾ ਕੋਈ 8:30 ਵਜੇ ਤੱਕ, 8 ਵਜੇ ਤੱਕ ਮੰਦਰ ਦੇ ਉੱਤੇ ਪਹੁੰਚ ਜਾਏ। ਸੰਗਤ ਨੂੰ ਇਹੋ ਹੀ ਮੈਸੇਜ ਹੈਗੀ ਕਿ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਸਵਾਰੀ ਦੇ ਨਾਲ ਭਗਵਾਨ ਰਾਮ ਦਾ ਗੁਣਗਾਨ ਕਰਦੇ ਹੋਏ ਸ਼ੋਭਾ ਯਾਤਰਾ ਦੇ ਅੰਦਰ ਸ਼ਾਮਿਲ ਹੋਣ।
ਬਸ ਇਹੋ ਹੀ ਮੇਰੀ ਸੰਗਤ ਦੇ ਨਾਲ ਅਪੀਲ ਹੈ ਔਰ ਸਾਰਿਆਂ ਨਾਲ ਇਹੋ ਹੀ ਅਪੀਲ ਹੈ ਕਿ ਜਿਸ ਤਰ੍ਹਾਂ ਸਾਡੇ ਸਾਰੇ ਮੈਂਬਰ ਇਕੱਠੇ ਹੋ ਕੇ ਮਿਹਨਤ ਕਰਕੇ ਇਹ ਸ਼ੋਭਾ ਯਾਤਰਾ ਨੂੰ ਵਧਾਉਂਦੇ ਹੈ, ਇਸੇ ਤਰ੍ਹਾਂ ਸਾਰੀ ਸੰਗਤ ਵੀ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲਵੇ ਔਰ ਸਾਡਾ ਸਾਥ ਦੇਵੇ। ਜੈ ਸ਼੍ਰੀ ਰਾਮ।
ਮੇਰਾ ਨਾਮ ਜੀ ਸ਼ਿਵਮ ਖੰਨਾ ਤੇ ਇਸ ਕਮੇਟੀ ਦਾ ਮੈਂਬਰ ਮੈਨੂੰ 14 ਤੋਂ 15 ਸਾਲ ਹੋ ਗਏ ਜਿਹੜੀ ਮੈਂ ਸੇਵਾ ਨਿਭਾ ਰਿਹਾ। ਮੈਂ ਤੀਸਰੀ ਪੀੜ੍ਹੀ ਹਾਂ ਜਿਹੜੀ ਖੰਨਾ ਫੈਮਿਲੀ ਦੇ ਵਿੱਚੋਂ ਇਹ ਸੇਵਾ ਨਿਭਾ ਰਹੀ ਹੈ ਤੇ ਹੋਰ ਵੀ ਬੜਾ ਮੈਨੂੰ ਇੱਕ ਪ੍ਰਾਊਡ ਫੀਲ ਹੁੰਦਾ ਜਦੋਂ ਮੈਂ ਇੱਥੇ ਆਉਂਦਾ, ਜਦੋਂ ਇਹ ਸਾਡੀ ਮੀਟਿੰਗ ਵਗੈਰਾ ਸਟਾਰਟ ਹੁੰਦੀ ਹੈ ਤੇ ਸਾਨੂੰ ਅੰਦਰੋਂ ਹੀ ਜੋਸ਼ ਆਉਣਾ ਸ਼ੁਰੂ ਹੋ ਜਾਂਦਾ ਕਿ ਝਾਕੀਆਂ ਦੀ ਸਮਸਤ ਤਿਆਰੀ ਵਾਸਤੇ ਆਪਾਂ ਸਾਰੇ ਇਕੱਠੇ ਹੁੰਦੇ ਹਾਂ ਤੇ ਇੱਕ ਬੜਾ ਸਕੂਨ ਦਾ ਵਿਸ਼ੇ ਹੈ ਕਿ ਸਕੂਨ ਮਿਲਦਾ ਸਰੀਰ ਨੂੰ ਕਿ ਇੱਕ ਆਪਾਂ ਵੱਧ ਚੜ੍ਹ ਕੇ ਇਸ ਪਾਰਟੀ ਦੇ ਨਾਲ ਆਪਾਂ ਅੱਗੇ ਤੁਰਦੇ ਪਏ ਹਾਂ ਤੇ ਹੋਰ ਵੀ ਮੈਂਬਰਾਂ ਨੂੰ ਐਡ ਕਰਕੇ ਇਸ ਨਾਲ ਜੋੜਨਾ ਚਾਹੁੰਦੇ ਹਾਂ। ਸਰ ਦੇਖੋ, ਜਿਵੇਂ ਆਪਾਂ ਇੱਕ ਭੋਜਨ ਨਾਲ ਪੇਟ ਭੋਜਨ ਕਰਦੇ ਹਾਂ, ਪੇਟ ਨੂੰ ਸੰਤੁਸ਼ਟੀ ਮਿਲਦੀ ਹੈ ਨਾ, ਉੱਦਾਂ ਸ਼ੋਭਾ ਯਾਤਰਾ ਕੱਢ ਕੇ ਆਪਣੇ ਸਰੀਰ ਨੂੰ ਸੰਤੁਸ਼ਟੀ ਮਿਲਦੀ ਹੈ, ਕਿਉਂਕਿ ਇੱਕ ਹਿੰਦੂ ਵਿਸ਼ੇ ਹੈ, ਸਨਾਤਨ ਦਾ ਹਿੱਸਾ ਹੈ ਤੇ ਇਸ ਵਿੱਚ ਵੈਸੇ ਵੀ ਸਾਰਿਆਂ ਨੂੰ ਵੈਸੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।